ਜਿੱਥੇ ਤੁਸੀਂ ਹੁਣ ਮੋਰਚਾ ਲੈ ਕੇ ਚੱਲ ਗਏ ਹੋ, ਇੱਕ ਲੋਕ ਲਹਿਰ ਬਣ ਗਈ, ਲੋਕ ਲਹਿਰ, ਲੋਕ ਲਹਿਰ। ਜੋ ਆਵਾਜ਼ ਉੱਠਦੀ ਆ, ਉਹ ਆਵਾਜ਼ ਦੇ ਨਾਲ 100 ਲਗਭਗ ਕਹਿ ਲਓ ਵੀ 40 ਕਰੋੜ ਭਾਰਤ ਦਾ ਕਿਸਾਨ, ਮਜ਼ਦੂਰ ਤੇ ਆਮ ਜਨਤਾ ਉਹ ਆਵਾਜ਼ ਨਾਲ ਆਵਾਜ਼ ਲਗਾ ਰਹੀ। ਪੰਜਾਬ 3 ਕਰੋੜ ਲੋਕ ਇੱਕ ਮੁੱਠ ਹੋ ਗਏ ਆ। ਔਰ ਪੰਜਾਬ ਦੇ ਵਿੱਚ ਜਿਵੇਂ ਅਸੀਂ ਦੇਖਿਆ ਸਾਡਾ ਭਾਈਚਾਰਾ ਰਿਹਾ, ਪੰਜਾਬ ਹਿੰਦੂ ਕਾ ਨਾ ਮੁਸਲਮਾਨ ਕਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਮੈਂ ਵੇਖ ਰਿਹਾ ਜਿੰਨੇ ਸਾਡੇ ਪ੍ਰਚਾਰਕ ਨੇ, ਕਥਾਵਾਚਕ, ਜਿੰਨੇ ਸਾਡੇ ਰਾਗੀ ਨੇ, ਢਾਡੀ ਨੇ, ਕੀਰਤਨੀਏ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਸਾਰੇ ਜਦੋਂ ਪ੍ਰੋਗਰਾਮ ਕਰ ਰਹੇ ਨੇ, ਉਦੋਂ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰ ਰਹੇ ਨੇ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਖਾਸ ਕਰਕੇ ਜਿਹੜਾ ਕੱਲ ਦਾ ਟਰੈਕਟਰ ਮਾਰਚ ਆ, ਉਹ ਕੱਲਾ ਹਰਿਆਣੇ ਤੇ ਬਾਹਰਲੇ ਸੂਬਿਆਂ ਵਿੱਚ ਸੀਗਾ ਤੇ ਉਹ ਬਹੁਤ ਜ਼ਿਆਦਾ ਕਾਮਯਾਬ ਹੋਇਆ ਹੈਗਾ। ਤੇ ਮੈਂ ਹਰਿਆਣੇ ਦੇ ਕਿਸਾਨਾਂ ਨੂੰ ਇਸ ਦੇ ਵਾਸਤੇ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੱਕ ਦਿਨ ਪਹਿਲੋਂ ਹੀ ਅਨਾਉਂਸਮੈਂਟ ਕੀਤਾ ਸੀਗਾ ਟਰੈਕਟਰ ਮਾਰਚ ਤੇ ਉਹਨੂੰ ਕਾਮਯਾਬ ਕਰ ਦਿੱਤਾ ਹੈਗਾ। ਤੋ ਦੂਸਰੀ ਬੇਨਤੀ ਹੈਗੀ ਆ ਭਰਾਓ, ਪੰਜਾਬੀਓ, ਪੰਜਾਬ ਦੇ ਵਾਸੀਓ, ਜਿੱਥੇ ਤੁਸੀਂ ਹੁਣ ਮੋਰਚਾ ਲੈ ਕੇ ਚੱਲ ਗਏ ਹੋ, ਇੱਕ ਲੋਕ ਲਹਿਰ ਬਣ ਗਈ, ਲੋਕ ਲਹਿਰ, ਲੋਕ ਲਹਿਰ। ਔਰ ਪੂਰੀਆਂ ਦੁਨੀਆ ਦੀਆਂ ਇਹਦੇ ਨਾਲ ਭਾਵਨਾਵਾਂ ਜੁੜ ਗਈਆਂ। ਇਸ ਵੇਲੇ 140 ਕਰੋੜ ਭਾਰਤ ਦੇ ਲੋਕ ਤੁਹਾਡੇ ਨਾਲ ਜੁੜ ਗਏ, ਜੋ ਸ਼ੰਭੂ ਤੋਂ, ਖਨੌਰੀ ਤੋਂ, ਰਤਨਪੁਰਾ ਤੋਂ ਜੋ ਆਵਾਜ਼ ਉੱਠਦੀ ਆ, ਉਹ ਆਵਾਜ਼ ਦੇ ਨਾਲ 100 ਲਗਭਗ ਕਹਿ ਲਓ ਵੀ 40 ਕਰੋੜ ਭਾਰਤ ਦਾ ਕਿਸਾਨ, ਮਜ਼ਦੂਰ ਤੇ ਆਮ ਜਨਤਾ ਉਹ ਆਵਾਜ਼ ਨਾਲ ਆਵਾਜ਼ ਲਗਾ ਰਹੀ ਹੈ। ਔਰ ਪੂਰੇ ਪੰਜਾਬ ਦਾ 3 ਕਰੋੜ ਪੰਜਾਬੀ ਆਵਾਜ਼ ਨਾਲ ਆਵਾਜ਼ ਲਗਾ ਰਿਹਾ। ਔਰ ਮਹਾ ਪੰਜਾਬ ਹਰਿਆਣਾ, 2.5 ਕਰੋੜ ਹਰਿਆਣਾ ਪੂਰੇ ਜਿਹੜਾ ਵਾ ਉਹ ਆਵਾਜ਼ ਨਾਲ ਆਵਾਜ਼ ਲਾ ਰਿਹਾ ਵਾ। ਭਰਾਓ, ਸਾਡੇ ਸਿਰ ਤੇ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ। ਦੇਖੋ, ਦੋ ਮੋਰਚੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਇਸ ਸੰਘਰਸ਼ ਨੂੰ 13 ਫਰਵਰੀ ਤੋਂ ਸ਼ੁਰੂ ਕਰਕੇ ਬੈਠੇ ਨੇ। ਇਹ ਮੋਰਚਾ ਭਰਾਓ 11 ਮਹੀਨੇ ਤੁਹਾਡੀ ਸਪੋਰਟ ਤੋਂ ਬਗੈਰ ਚੱਲ ਹੀ ਨਹੀਂ ਸਕਦਾ ਸੀ। ਤੁਹਾਡੀ ਸਪੋਰਟ ਦੇ ਨਾਲ ਇਹ ਮੋਰਚਾ ਚੱਲ ਗਿਆ ਸਾਡਾ ਇੱਥੋਂ ਤੱਕ, ਔਰ ਅੱਜ ਇਹ ਲੋਕ ਲਹਿਰ ਬਣ ਗਿਆ ਹੈਗਾ। ਔਰ ਸਾਡੇ ਸਿਰ ਤੇ ਜ਼ਿੰਮੇਵਾਰੀ ਆ, ਸ਼ਹੀਦ ਸ਼ੁਭਕਰਨ ਦੀ ਸ਼ਹਾਦਤ ਹੋਈ ਆ, ਉਸ ਸ਼ਹਾਦਤ, ਉਸ ਜਿਹੜਾ ਪਿਓ ਆ ਸ਼ਹੀਦ ਸ਼ੁਭਕਰਨ ਦਾ, ਉਹਦੇ ਹੰਝੂ ਜਦੋਂ ਸੁੱਕੇ ਸੀ, ਜਦੋਂ ਉਹਨੇ ਕਿਹਾ ਸੀ ਵੀ ਅਸੀਂ ਜਿਹੜਾ ਵਾ ਉਹ ਇਸ ਗੁਰੂ ਸਾਹਿਬ ਨੇ ਪੂਰਾ ਪਰਿਵਾਰ ਵਾਰ ਦਿੱਤਾ, ਔਰ ਜੇਕਰ ਸਾਨੂੰ ਆਪਣਾ ਪੁੱਤ ਇੱਕ ਵਾਰਨਾ ਪੈ ਗਿਆ ਕਿਸਾਨਾਂ ਮਜ਼ਦੂਰਾਂ ਲਈ, ਤੇ ਇਹ ਕਿਹੜੀ ਵੱਡੀ ਗੱਲ ਹੈਗੀ ਆ। ਤੋ ਇਸ ਕਰਕੇ ਭਰਾਵੋ, ਉਸ ਸ਼ਹੀਦ ਦੀ ਸ਼ਹਾਦਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਪੇਜ ਦੇ ਵਿੱਚ ਹੋ ਸਕਦਾ ਕੋਈ ਰੁਕਾਵਟ ਵੀ ਆ ਜੇ ਜਦੋਂ ਅਸੀਂ ਚਲਾ ਰਹੇ ਹਾਂ, ਚਲੋ, ਤੇ ਉਸ ਸ਼ਹੀਦ ਦੀ ਸ਼ਹਾਦਤ ਨੂੰ ਅੱਗੇ ਰੱਖਦਿਆਂ ਹੋਇਆਂ ਸਾਡੇ ਸਿਰ ਤੇ ਜ਼ਿੰਮੇਵਾਰੀ ਆ ਵੀ ਉਸ ਸ਼ਹੀਦ ਨੂੰ ਦੇ ਜੇ ਅਸੀਂ ਉਸ ਸ਼ਹਾਦਤ ਦਾ ਮੁੱਲ ਪਾਉਣਾ ਵਾ ਤਾਂ ਇਸ ਮੋਰਚੇ ਨੂੰ ਜਿੱਤ ਤੱਕ ਲੈ ਕੇ ਜਾਈਏ। ਜੇ ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਮਰਨ ਵਰਤ ਤੇ ਬੈਠੇ ਨੇ, ਅੱਜ 22ਵਾਂ ਦਿਨ ਹੋ ਗਿਆ ਉਹਨਾਂ ਦਾ, ਔਰ ਇਹ ਉਹ ਸ਼ਹਾਦਤ ਵੱਲ ਨੂੰ ਵੱਧ ਰਹੇ ਨੇ। ਔਰ ਇਹ ਤੋਂ ਗਾਹਾਂ 433 ਪਹਿਲੋਂ ਜ਼ਖਮੀ ਹੋ ਗਏ ਸੀਗੇ ਜਦੋਂ ਪਹਿਲੋਂ ਅਸੀਂ delhi ਜਾਣ ਦੀ ਕੋਸ਼ਿਸ਼ ਕੀਤੀ। ਪੰਜਾਂ ਛੇਆਂ ਦੀਆਂ ਅੱਖਾਂ ਚਲੀਆਂ ਗਈਆਂ, ਬਾਹਾਂ ਤੇ ਵੱਢੇ ਨੇ ਔਰ SLR ਦੀਆਂ ਗੋਲੀਆਂ ਚਲਾਈਆਂ ਸਰਕਾਰ ਨੇ ਸਾਡੇ ਤੇ। ਐਤਕੀ ਫਿਰ ਤਿੰਨ ਵਾਰੀ ਜਥੇ ਗਏ ਨੇ, 46 47 ਕਿਸਾਨ ਜ਼ਖਮੀ ਹੋ ਗਏ ਨੇ। ਇਹ ਸਾਰੇ ਸਾਡੇ ਨਾਲ ਨੇ। ਇਹ ਕਿਸਾਨ ਜਿਹਨੇ ਸ਼ੰਭੂ ਮੋਰਚੇ ਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ ਪਟਿਆਲੇ ਦੇ ਵਿੱਚ। ਭਰਾਓ, ਇਹ ਸਾਰੀ ਜ਼ਿੰਮੇਵਾਰੀ ਆ ਸਾਡੀ। ਹਾਂ, ਸਰਕਾਰ ਦੀਆਂ ਏਜੰਸੀਆਂ, ਮੋਦੀ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਦੀਆਂ ਏਜੰਸੀਆਂ, ਇਹ ਜਿਹੜਾ ਅੰਦੋਲਨ ਜਿਹੜਾ ਇਸ ਵੇਲੇ ਲੋਕ ਲਹਿਰ ਬਣ ਗਿਆ, ਉਹ ਕਹਿੰਦੇ ਵੀ ਇਹਨੂੰ ਡੀਰੇਲ ਕਿੱਦਾਂ ਕਰੀਏ, ਉਹ ਲੱਗੇ ਹੋਏ ਆ। ਬੇਸ਼ੱਕ ਪੂਰਾ ਪੰਜਾਬ ਦਾ ਮੀਡੀਆ, ਦੇਸ਼ ਦਾ ਮੀਡੀਆ, ਇੱਕ ਵੱਡਾ ਹਿੱਸਾ ਹਰਿਆਣੇ ਦਾ ਮੀਡੀਆ ਐ ਕਿਸਾਨਾਂ ਦੇ ਨਾਲ ਖੜ ਕੇ, ਜਿਵੇਂ ਅਸੀਂ ਵੇਖਿਆ ਪੱਤਰਕਾਰਾਂ ਨੇ ਜਿਵੇਂ ਸਾਡੇ ਨਾਲ ਹੰਝੂ ਗੈਸ, ਜਿਵੇਂ ਪਾਣੀ ਦੀਆਂ ਬੁਛਾਰਾਂ ਸੀ, ਆ ਡਟਿਆ ਖੜਾ ਵਾ। ਪਰ ਸਰਕਾਰ ਆਪਦੇ ਹਿੱਤ ਵਾਲੇ ਚੈਨਲਾਂ ਤੋਂ ਇਹ ਜ਼ੋਰ ਲਵਾਉਣ ਦਾ ਯਤਨ ਕਰ ਰਹੀ ਆ ਵੀ ਰੌਲਾ MSP legal guarantee ਕਾਨੂੰਨ ਦਾ ਸਾਹਮਣੇ ਨਾ ਰਹੇ। ਮੋਦੀ ਸਰਕਾਰ ਫਸੀ ਪਈ ਆ ਸਰਕਾਰ, ਔਰ ਇਹਦੇ ਵਿੱਚ ਸਰਕਾਰ ਜਿਵੇਂ ਇਗਨੋਰ ਕਰ ਰਹੀ ਆ ਕਿਸਾਨ ਮਜ਼ਦੂਰ ਅੰਦੋਲਨ ਨੂੰ, ਜਿਵੇਂ ਉਹ ਇਸ ਵੇਲੇ ਪੂਰੀ ਤਰ੍ਹਾਂ ਧਸੇ ਪਏ ਆ ਵੀ ਐਡਾ ਵੱਡਾ ਅੰਦੋਲਨ ਖੜਾ ਹੋ ਗਿਆ, ਔਰ ਉਹ ਤੇ ਪੂਰੀਆਂ ਵਿਰੋਧੀ ਧਿਰਾਂ ਰਲ ਕੇ ਵੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਤੇ ਚਰਚਾ ਚਲਾਈ ਜਾਓ, ਅੱਗੇ ਇੱਕ ਦੇਸ਼ ਇੱਕ ਚੋਣ ਤੇ ਰੌਲਾ ਪਵਾ ਲਓ, ਅਸਲ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਆ ਉਹ ਮੁੱਦੇ ਉਹ ਅਣਗੌਲਿਆਂ ਕਰ ਦਈਏ। ਇਹ ਦੋਗਾ ਮੰਦਰ ਮਸਜਿਦ ਦਾ ਰੌਲਾ ਜ਼ੋਰ ਨਾਲ ਪਾ ਰਹੇ ਆ ਵੀ ਇਹ ਰੌਲਾ ਪੈ ਜਾਵੇ। ਜ਼ੋਰ ਲੱਗਾ ਹੋਇਆ ਨਾ ਉਹਨਾਂ ਦਾ ਵੀ ਕਿਵੇਂ ਤਰ੍ਹਾਂ ਮੁੱਦੇ ਨੂੰ ਰੋਲੀਏ। ਪਰ ਭਰਾਓ, ਸਾਡੇ ਤੇ ਜ਼ਿੰਮੇਵਾਰੀ ਆ। ਔਰ ਚੈਨਲ ਵੀ ਸਾਰੇ ਨਹੀਂ, ਕੋਈ ਇੱਕ ਅੱਧਾ ਛੱਡ ਕੇ ਲੱਗੇ ਹੋਏ ਆ ਵੀ ਆਹ ਆਗੂ ਨੇ ਆਹ ਬੋਲਿਆ, ਆਹ ਆਗੂ ਨੇ ਆਹ ਬੋਲਿਆ, ਵੀ ਅਸਲ ਲੋਕ ਲਹਿਰ ਦਾ ਨੁਕਸਾਨ ਕਿੱਦਾਂ ਕਰੀਏ। ਲੋਕ ਲਹਿਰ ਨੂੰ ਨੁਕਸਾਨ ਨਹੀਂ ਹੁੰਦਾ। ਪੰਜਾਬੀਓ, ਰੇਲ ਰੋਕੋ ਅੰਦੋਲਨ, ਇਹਨੂੰ ਕਾਮਯਾਬ ਕਰਕੇ ਮੋਦੀ ਸਰਕਾਰ ਦੀਆਂ ਏਜੰਸੀਆਂ, ਮੋਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿਓ, ਉਹਨਾਂ ਚੈਨਲਾਂ ਨੂੰ ਵੀ ਦਿਓ।
ਵੀ ਭਾਈ ਨਹੀਂ, ਪੰਜਾਬ 3 ਕਰੋੜ ਲੋਕ ਇੱਕ ਮੁੱਠ ਹੋ ਗਏ ਆ। ਔਰ ਪੰਜਾਬ ਦੇ ਵਿੱਚ ਜਿਵੇਂ ਅਸੀਂ ਦੇਖਿਆ ਸਾਡਾ ਭਾਈਚਾਰਾ ਰਿਹਾ, ਪੰਜਾਬ ਹਿੰਦੂ ਕਾ ਨਾ ਮੁਸਲਮਾਨ ਕਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਔਰ ਇੱਥੇ ਕੋਈ ਫਿਰਕੂ ਪਾੜਾ ਨਹੀਂ ਪੈ ਸਕਦਾ। ਔਰ ਜਿਵੇਂ ਤੁਹਾਨੂੰ ਬੇਨਤੀ ਕੀਤੀ ਆ, ਮੈਨੂੰ ਧਾਰਮਿਕ ਸੰਸਥਾਵਾਂ ਦੇ ਫੋਨ ਆਏ ਆ, ਮੈਂ ਕਿਹਾ ਲਾਓ, ਅਸੀਂ ਫੇਰ ਬੇਨਤੀ ਕਰਦੇ ਆ, 12 ਤੋਂ 3 ਵਜੇ ਤੱਕ ਰੇਲ ਰੋਕੋ, 12 ਤੋਂ 3, ਕੱਲ 18 ਦਸੰਬਰ ਆ। ਪੰਜਾਬ 23 ਦੇ 23 ਜ਼ਿਲ੍ਹਿਆਂ ਵਿੱਚ ਜਿੱਥੇ ਜਿੱਥੇ ਤੁਹਾਡੇ ਲਾਗੋਂ ਰੇਲ ਜਾ ਰਹੀ ਆ, ਜਿੱਥੇ ਜਿੱਥੇ ਰੇਲ ਜਾ ਰਹੀ ਆ, ਉਸ ਰੇਲ ਤੇ ਰੇਲ ਫਾਟਕ ਤੋਂ ਬਗੈਰ ਨਾ ਚੜਿਓ ਮੇਰੇ ਵੀਰੋ, ਰੇਲ ਸਟੇਸ਼ਨ ਤੋਂ ਬਗੈਰ ਨਾ ਚੜਿਓ ਮੇਰੇ ਵੀਰੋ। ਤੁਹਾਡੀ ਜਥੇਬੰਦੀਆਂ ਹੈਗੀਆਂ ਨਹੀਂ ਹੈਗੀਆਂ, ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਹੁਣ ਸਵਾਲ ਆ, ਉੱਥੇ ਲੱਖਾਂ ਲੋਕ ਆਉਣੇ, ਮਾਵਾਂ ਭੈਣਾਂ, ਸਾਡੇ ਨੌਜਵਾਨ ਯੂਥ ਕਲੱਬ ਵਾਲੇ, ਪੰਚਾਇਤਾਂ, ਇਹ ਤੋਂ ਅਗਾਂਹ ਧਾਰਮਿਕ ਸੰਸਥਾਵਾਂ, ਇਹ ਤੋਂ ਅਗਾਂਹ ਸ਼ਹਿਰਾਂ ਵਾਲੇ, ਵਪਾਰ ਮੰਡਲ ਵਾਲੇ, ਰੇਹੜੀ ਫੜੀ ਵਾਲੇ, ਟਰਾਂਸਪੋਰਟ ਵਾਲੇ, ਜਿੰਨੇ ਵੀ ਸਾਡੇ ਪੰਜਾਬੀ ਨੇ, ਹਰ ਤਬਕੇ ਨੂੰ ਅਪੀਲ ਕਰਦੇ ਆ, 3 ਘੰਟੇ ਕੱਢਿਓ, ਇਹ ਮੋਦੀ ਦੀਆਂ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ। ਇਸ ਕਰਕੇ ਉਹਦੇ ਨੂੰ ਕਾਮਯਾਬ ਕਰਨਾ ਅਸੀਂ ਤਾਂ ਜੋ ਜਿਹੜੇ ਦੂਜੇ ਬੰਨੇ ਗੱਲ ਨੂੰ ਖੜਨਾ ਚਾਹੁੰਦੇ ਆ ਵੀ ਦੂਜੇ ਬੰਨੇ ਮਸਲਾ ਉਭਾਰਦੇ, ਉਹਨਾਂ ਦੇ ਮੂੰਹ ਤੇ ਚਪੇੜ ਮਾਰੀਏ। ਲੋਕ ਲਹਿਰ ਬਣ ਗਈ। ਮੈਨੂੰ ਗੁੱਸਾ ਨਾ ਕਰਨ ਗਾਇਕ ਵੀ, ਮੈਨੂੰ ਆ 2, 3, 6, 7 ਗਾਇਕ ਵੱਡੇ ਵੱਡੇ ਆ ਗਏ, ਮੈਂ ਲਿਸਟ ਬਣਾ ਲੈਣੀ ਹੁਣ, ਜਿਵੇਂ ਹਰਫ ਚੀਮਾ ਜੀ ਆ, ਆਪਣਾ ਬੱਬੂ ਮਾਨ ਜੀ ਆ, ਹੋਰ ਵੀ ਵੱਡੇ ਸਟਾਰ ਉੱਥੇ ਪਹੁੰਚੇ ਨੇ। ਮੈਂ ਨਾਂ ਭੁੱਲ ਗਿਆ ਹੋਵਾਂ, ਗੁੱਸਾ ਨਾ ਕਰਿਓ ਭਰਾਓ। ਪੰਜਾਬ ਦੇ ਜਿਹੜੇ ਕਲਾਕਾਰ ਨੇ, ਇਹਨਾਂ ਦੇ ਕਰੋੜਾਂ ਫੋਲੋਵਰ ਨੇ। ਇਹਨਾਂ ਨੇ ਵੀ ਲੋਕ ਲਹਿਰ ਬਣਾਉਣ ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਹੱਥ ਹੈ। ਮੈਂ ਫੇਰ ਬੇਨਤੀ ਕਰਦਾ, ਜਿਹੜੇ ਵੀ ਗਾਇਕ ਰਹਿ ਰਹੇ ਨੇ ਭਰਾਓ, ਉਹਨਾਂ ਨੂੰ ਬੇਨਤੀ ਹੈ, ਠੀਕ ਹੈ ਤੁਹਾਡੇ ਮਨਾਂ 'ਚ ਪਹਿਲੀ ਗੁੱਸੇ ਸੀਗੇ ਪਿਛਲੇ ਅੰਦੋਲਨ ਦੇ, ਜਦੋਂ ਮੋਦੀ ਹਮਲਾਵਰ ਹੋਇਆ, ਤੁਸੀਂ ਕਿਹਾ ਵੀ ਸ਼ਾਇਦ ਜਿੱਦਾਂ ਤੁਸੀਂ ਚਾਹੁੰਦੇ ਉਸ ਹਿਸਾਬ ਨਾਲ ਉਸ ਸਮੇਂ ਖੜਿਆ ਨਹੀਂ ਗਿਆ। ਭਰਾਓ, ਠੀਕ ਹੋ ਸਕਦਾ। ਮੈਂ ਬੇਨਤੀ ਕਰਦਾ, ਐਤਕੀ ਨਹੀਂ ਹੋਣ ਦਿਆਂਗੇ ਅਜਿਹਾ। ਭਰਾਓ, ਤੁਸੀਂ ਪੰਜਾਬ ਨਾਲ ਖੜੋ, ਅਸੀਂ ਪੰਜਾਬ ਤੁਹਾਡੇ ਨਾਲ ਖੜੂਗਾ। ਇਹ ਤੋਂ ਅਗਾਂਹ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਮੈਂ ਵੇਖ ਰਿਹਾ ਜਿੰਨੇ ਸਾਡੇ ਪ੍ਰਚਾਰਕ ਨੇ, ਕਥਾਵਾਚਕ, ਜਿੰਨੇ ਸਾਡੇ ਰਾਗੀ ਨੇ, ਢਾਡੀ ਨੇ, ਕੀਰਤਨੀਏ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਸਾਰੇ ਜਦੋਂ ਪ੍ਰੋਗਰਾਮ ਕਰ ਰਹੇ ਨੇ, ਉਦੋਂ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰ ਰਹੇ ਨੇ। ਅਸੀਂ ਧੰਨਵਾਦੀ ਇਹਨਾਂ ਦੇ। ਮੈਂ ਸਾਰੇ ਇੱਥੋਂ ਤੱਕ delhi ਦੇ ਅੰਦਰ ਵੀ ਬਹੁਤ ਵੱਡੀਆਂ ਸਾਡੇ ਜਿਹੜੇ ਆ ਧਾਰਮਿਕ ਸਥਾਨ ਨੇ, ਉਹਨਾਂ ਨੂੰ ਬੇਨਤੀ ਕਰਦਾ ਪ੍ਰਚਾਰਕਾਂ ਨੂੰ, ਜਿੰਨੀ ਆਵਾਜ਼ ਹੋ ਸਕਦੀ ਆ ਉਨੀ ਆਵਾਜ਼ ਚੱਕੀ ਜਾਵੇ ਔਰ ਤਾਂ ਜੋ ਕਿਸਾਨਾਂ ਮਜ਼ਦੂਰਾਂ ਦੀ ਜਿੱਤ ਹੋ ਸਕੇ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਵੱਡੇ ਪੱਧਰ ਤੇ ਬੁੱਧੀਜੀਵੀ ਜਿਹੜੇ ਸਹਿਯੋਗ।